ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਟੇਸਟੀ ਮਠਿਆਈ ਦੀ ਰੈਸਪੀ ਲੈ ਕੇ ਆਏ ਹਾਂ। ਇਹ ਬਹੁਤ ਹੀ ਘੱਟ ਸਮਾਨ ਨਾਲ ਤੇ ਤੁਹਾਡੇ ਘਰੇ ਪਏ ਸਮਾਨ ਨਾਲ ਹੀ ਬਣ ਕੇ ਤਿਆਰ ਹੋ ਜੂਗੀ। ਤੇ ਆਓ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਕੜਾਹੀ ਪੈਨ ਲੈਣਾ ਜਿਹਦੇ ਲਈ ਤੁਸੀਂ ਇਹਨੂੰ ਬਣਾਉਣਾ ਹੈ। ਇੱਕ ਕੱਪ ਮੈਂ ਮੈਦੇ ਦਾ ਲਿਆ ਏ। ਜੇ ਤੁਹਾਡੇ ਕੋਲੇ ਨਹੀਂ ਹੈ ਤਾਂ ਤੁਸੀਂ ਆਟੇ ਨੂੰ ਮਲਮਲ ਦੇ ਕੱਪੜੇ ਨਾਲ ਛਾਣ ਕੇ ਲੈ ਸਕਦੇ ਹੋ। ਤੇ ਉਹੀ ਇੱਕ ਕੱਪ ਆਪਾਂ ਨੇ ਚੀਨੀ ਦਾ ਲਿਆ, ਠੀਕ ਹੈ। ਤੇ ਹੁਣ ਇਹਦੇ ਵਿੱਚ ਉਹੀ ਇੱਕ ਕੱਪ ਆਪਾਂ ਤੇਲ ਜਾਂ ਘਿਓ ਦਾ ਪਾ ਲਵਾਂਗੇ, ਠੀਕ ਹੈ। ਤੇ ਘਿਓ ਲੈਣਾ ਤੁਸੀਂ ਮੇਰੀ ਤਰ੍ਹਾਂ ਗਰਮ ਕਰਕੇ ਇਸ ਤਰ੍ਹਾਂ, ਠੀਕ ਹੈ। ਤੇ ਇੱਕ ਕੱਪ ਇੱਥੇ ਨਾਰਮਲ ਟੈਂਪਰੇਚਰ ਦਾ ਆਪਾਂ ਦੁੱਧ ਲੈ ਲੈਣਾ ਵਾ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗੈਸ ਤੇ ਰੱਖਾਂਗੇ, ਠੀਕ ਹੈ। ਜਦੋਂ ਇਹਦੀਆਂ ਗੁਠਲੀਆਂ ਖਤਮ ਹੋ ਗਈਆਂ, ਹੁਣ ਆਪਾਂ ਇਹਨੂੰ ਗੈਸ ਤੇ ਰੱਖਾਂਗੇ ਤੇ ਬਸ ਲਗਾਤਾਰ ਚਲਾਵਾਂਗੇ, ਠੀਕ ਹੈ। ਇਹ ਬਹੁਤ ਹੀ ਸੌਖਾ ਤਰੀਕਾ ਹੈ ਮਠਿਆਈ ਬਣਾਉਣ ਦਾ ਤੇ ਘਰੇ ਪਏ ਸਮਾਨ ਦੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ, ਠੀਕ ਹੈ। ਤੇ ਦੇਖੋ, ਇਹਨੂੰ ਪਕਾਉਂਦੇ ਪਕਾਉਂਦੇ ਐਂ ਬਸ ਇਹਨੇ ਗਾੜਾ ਹੋਈ ਜਾਣਾ ਤੇ ਤੁਸੀਂ ਇਹਨੂੰ ਜਿਹੜੀ ਗੈਸ ਆ ਉਹ ਸਲੋ ਹੀ ਰੱਖਣੀ ਆ, ਠੀਕ ਆ। ਤੇ ਕੜਾਹੀ ਤੁਹਾਡੇ ਕੋਲੇ ਭਾਰੇ ਤਲੇ ਦੀ ਹੋਣੀ ਚਾਹੀਦੀ ਆ, ਇਹ ਨਾ ਮੱਲੋ ਮੱਲੀ ਨੀਚੇ ਲੱਗ ਜਾਂਦਾ ਏ ਤੇ ਤਾਂ ਬਹੁਤ ਹੀ ਧਿਆਨ ਰੱਖਣਾ ਪੈਂਦਾ ਹੈ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਪਕਾਈ ਜਾਣਾ ਤੇ ਬਾਅਦ ਵਿੱਚ ਥੋੜ੍ਹਾ ਜਿਹਾ ਚੱਕ ਕੇ ਨਾ ਠੰਡਾ ਕਰਕੇ ਉਹਨੂੰ ਗੋਲੀ ਜਿਹੀ ਬਣਾ ਕੇ ਦੇਖ ਲਿਓ, ਜੇ ਬਣਦੀ ਹੈ, ਰਾਊਂਡ ਜਿਹਾ ਹੋ ਰਿਹਾ ਵਾ ਹੈ ਨਾ, ਤੇ ਹੱਥ ਨਾਲ ਪੇੜਾ ਜਿਹਾ ਬਣ ਰਿਹਾ, ਤਾਂ ਫਿਰ ਮਤਲਬ ਇਹ ਪੱਕ ਕੇ ਤਿਆਰ ਹੋ ਗਿਆ। ਪਰ ਆਪਾਂ ਇਹਨੂੰ ਪੰਜ ਮਿੰਟ ਹੋਰ ਪਕਾਵਾਂਗੇ ਮੀਡੀਅਮ ਗੈਸ 'ਤੇ। ਤੇ ਇਹਦੇ ਲਈ ਆਪਾਂ ਨੇ ਹੁਣ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ ਤੇ ਇਹਨੂੰ ਹਿਲਾ ਦੇਵਾਂਗੇ, ਮਿਕਸ ਕਰਾਂਗੇ। ਫਿਰ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਪਾ ਦੇਵਾਂਗੇ, ਇਹ ਆਪਸ਼ਨਲ ਆ, ਤੇ ਇਹਦੇ ਨਾਲ ਥੋੜ੍ਹਾ ਕਲਰ ਵਧੀਆ ਲੱਗਦਾ, ਹੋਰ ਕੁਛ ਨਹੀਂ ਗਾ, ਹੈ ਨਾ। ਤੇ ਫਲੇਵਰ ਵਾਸਤੇ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ। ਜਿਹੜਾ ਵੀ ਤੁਹਾਨੂੰ ਫਲੇਵਰ ਵਧੀਆ ਲੱਗੇ ਤੁਸੀਂ ਪਾ ਸਕਦੇ। ਮੈਂ ਇਲਾਇਚੀ ਪਾਊਡਰ ਪਾਇਆ ਇਹਦੇ ਵਿੱਚ ਤੇ ਇਹਨੂੰ ਵੀ ਮਿਕਸ ਕਰ ਦੇਵਾਂਗੇ। ਗੈਸ ਨੂੰ ਬੰਦ ਕਰਤਾ ਆਪਾਂ ਹੁਣ, ਤੇ ਹੁਣ ਇਹਨੂੰ ਆਪਾਂ ਬਸ ਕੱਢ ਲਵਾਂਗੇ, ਠੀਕ ਹੈ। ਥੋੜ੍ਹਾ ਜਿਹਾ ਦੇਸੀ ਘਿਓ ਹੋਰ ਪਾ ਦਾਂਗੇ, ਇਹਦੇ ਨਾਲ ਨਾ ਕੜਾਹੀ ਛੱਡ ਦੂਗਾ ਇਹ, ਕਿਉਂਕਿ ਕੜਾਹੀ ਕਾਫੀ ਜ਼ਿਆਦਾ ਗਰਮ ਆ ਆਪਣੀ। ਹੁਣ ਇਹਨੂੰ ਆਪਾਂ ਕੱਢ ਲਵਾਂਗੇ। ਇੱਕ ਬਟਰ ਪੇਪਰ ਲਵਾਂਗੇ, ਉਹਦੇ ਉੱਪਰ ਥੋੜ੍ਹਾ ਜਿਹਾ ਤੇਲ ਜਾਂ ਘਿਓ ਤੁਸੀਂ ਲਾ ਦਿਓ ਤੇ ਉਹਦੇ ਉੱਤੇ ਇਹਨੂੰ ਚੰਗੀ ਤਰ੍ਹਾਂ ਫੈਲਾ ਦਿਓ, ਠੀਕ ਹੈ। ਤੇ ਤੁਸੀਂ ਚਾਹੋ ਤਾਂ ਇਹਦੇ 'ਚ ਡਰਾਈ ਫਰੂਟ ਪਾ ਸਕਦੇ ਹੋ। ਮੈਂ ਇਹਦੇ ਵਿੱਚ ਟੂਟੀ ਫੂਟੀ ਪਾਈ ਆ ਤੇ ਇਹਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਬਹੁਤ ਜ਼ਿਆਦਾ ਗਰਮ ਆ ਤੇ ਮੈਨੂੰ ਕਿਸੇ ਕੰਮ ਵੀ ਜਾਣਾ ਸੀ, ਤੇ ਫਿਰ ਮੈਂ ਇੱਦਾਂ ਹੀ ਛੱਡ ਕੇ ਜਾਊਂਗੀ ਇਹਨੂੰ ਤੇ ਆ ਕੇ ਇਹਦੇ ਪੇੜੇ ਬਣਾਉਂਗੀ। ਹੁਣ ਦੇਖੋ, ਇਹਦੇ ਉੱਤੇ ਆਪਾਂ ਟੂਟੀ ਫੂਟੀ ਲਾ ਤੀ ਚੰਗੀ ਤਰ੍ਹਾਂ ਤੇ ਇਹਨੂੰ ਹੌਲੀ ਹੌਲੀ ਆਪਾਂ ਪ੍ਰੈਸ ਜਿਹੀ ਕਰ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਇਹਦੇ ਆਰਾਮ ਨਾਲ ਈਜ਼ਲੀ ਜਿਹੜੇ ਪੇੜੇ ਉਹ ਬਣ ਕੇ ਤਿਆਰ ਹੋ ਜਾਣ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇੱਦਾਂ ਕਰਕੇ ਆਪਾਂ ਇਹਦੇ ਪੇੜੇ ਆ ਜਿਹੜੇ ਸਾਰੇ ਬਣਾ ਕੇ ਵਨ ਬਾਏ ਵਨ ਤਿਆਰ ਕਰ ਲਏ ਆ। ਤੇ ਦੇਖੋ, ਵਿੱਚ ਆਪਾਂ ਰੱਖਤੀ ਇੱਕ ਇੱਕ ਚੈਰੀ। ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਤੇ ਦੇਖੋ, ਕਿੰਨੇ ਸੌਖੇ ਤਰੀਕੇ ਨਾਲ ਕਿੰਨੀ ਟੇਸਟੀ ਮਠਿਆਈ ਆ ਜਿਹੜੀ ਆਪਾਂ ਘਰੇ ਬਣਾ ਕੇ ਤਿਆਰ ਕੀਤੀ ਆ। ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ, ਠੀਕ ਹੈ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you for watching.